ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਚੱਲਿਆ ਫੋਟੋਆਂ ਖਿੱਚਣ, ਜਿਹੜੀ ਇੱਕ ਵੀਡੀਓ ਦਾ ਕੰਮ ਚੱਲ ਰਿਹਾ ਵਿੱਚ ਉਹ ਮੈਂ ਚੱਲ ਵਿੱਚ ਫੋਟੋਆਂ ਖਿੱਚ ਕੇ ਬਣਾ ਲਈਏ, ਦਿਖਾਵਾਂਗੇ ਤੁਹਾਨੂੰ ਕਿਵੇਂ ਖਿੱਚਦੇ ਆ, ਕਿੱਥੇ ਖਿੱਚਦੇ ਆ। ਨਾਲ ਅੱਜ ਇੱਕ ਹੋਰ ਮੁੰਡਾ, ਉਹਨੇ ਵੀ ਲਿਆ ਕੈਮਰਾ। ਬਾਕੀ ਇਹ ਤੋਂ ਬਾਅਦ ਮਾਈਕ ਮੂਈਕ ਆ ਜਾਣਗੇ। ਵੀਡੀਓ ਤਾਂ ਤੁਸੀਂ ਦੇਖਦੇ ਨਹੀਂ, ਬਹੁਤ ਘੱਟ ਦੇਖਦੇ ਹੋ, ਮੈਨੂੰ ਪਤਾ ਹਜੇ ਦੇਖਣ ਵਾਲੀਆਂ ਨਹੀਂ ਹੁੰਦੀਆਂ, ਪਰ ਇੰਨੇ ਮਤਲਬ ਬਾਹਲੀਆਂ ਖਾਸ ਨਹੀਂ ਹੁੰਦੀਆਂ, ਪਰ ਦੇਖਿਆ ਕਰੋਗੇ ਜੇ ਤਾਂ ਹੀ ਅੱਗੇ ਖਾਸ ਬਣਨ ਲੱਗਣਗੀਆਂ। ਆਓ ਤੁਹਾਨੂੰ ਦਿਖਾਉਂਦੇ। ਸਫਰਾਂ ਤੇ ਆ ਸੈਰਾਂ ਤੇ ਨਹੀਂ। ਆ ਜਾ। ਉਹ ਸਾਹਮਣੇ ਇੱਕ ਦਰਖਤ ਆ, ਮੈਂ ਫੋਟੋ ਖਿੱਚ ਰਿਹਾ ਹੁਣ ਇਕੱਲੇ ਦੀ, ਸੋਹਣੀ ਲੱਗਦੀ ਹੁੰਦੀ ਐਵੇਂ। ਉਹ ਫਿਰ ਅੱਗੇ ਭੱਜ ਗਿਆ ਨਾਲ ਦਾ। ਬਾਕੀ ਬਹੁਤ ਜ਼ਿਆਦਾ ਬੰਦੇ ਕਹਿੰਦੇ ਨੇ ਵੀ ਸਾਨੂੰ ਵੀ ਸਿਖਾ ਦੇ। ਵੈਸੇ ਤਾਂ ਹਜੇ ਮੈਂ ਸਿੱਖ ਰਿਹਾ ਆਪ ਵੀ, ਪਰ ਜਿੰਨਾ ਕੁ ਆਉਂਦਾ ਮੈਂ ਜ਼ਰੂਰ ਵੀਡੀਓ ਬਣਾਇਆ ਕਰੂੰ, ਜਾਂ ਕੈਮਰਾ ਕੂਮਰਾ ਕਿਹੜਾ ਲੈਣਾ ਕਿਹੜਾ ਲੈਣਾ ਚਾਹੀਦਾ। ਤੇ ਹਜੇ ਇਹ 'ਚ ਆਵਾਜ਼ ਘੱਟ ਆਉਂਦੀ ਹੁੰਦੀ ਆ ਕੁਛ, ਹਜੇ ਹੌਲੀ ਹੌਲੀ ਹੌਸਲਾ ਜਿਹਾ ਹੋਰ ਆਊਗਾ ਹਜੇ ਬੋਲਣ ਦਾ। ਦੁਬਾਰ ਜੇ ਤੋਂ ਲੱਗਿਆ ਪਹਿਲਾਂ ਬੰਦੇ ਕਰ ਰੱਖੇ ਨੇ ਵੀਡੀਓ, ਫਿਰ ਤੁਹਾਨੂੰ ਦੱਸ ਦਾਂਗੇ ਕੋਈ ਨਾ। ਜਿਵੇਂ ਉਹ ਦੀ ਫੋਟੋ ਖਿੱਚਣੀ ਹੈ ਤੇ ਪੰਜਾਹ ਐਮ ਐਮ ਲੈਂਜ ਲੱਗਿਆ ਹੋਇਆ ਇੱਕ ਪੁਆਇੰਟ ਅੱਠ ਵਾਲਾ। ਸਾਰਾ ਕੰਮ ਹੀ ਫਰੇਮਿੰਗ ਦਾ ਹੁੰਦਾ ਵੀ ਤੁਸੀਂ ਕਿਵੇਂ ਕਿਸੇ ਚੀਜ਼ ਨੂੰ ਦੇਖ ਰਹੇ ਹੋ। ਕੁਆਲਿਟੀ ਕੁਆਲਿਟੀ ਤਾਂ ਲਾਈਟ ਦੇ ਹੱਥ ਹੁੰਦੀ ਆ। ਫੋਟੋਗ੍ਰਾਫੀ ਦਾ ਜਿਹੜਾ ਸਾਰਾ ਸਿਸਟਮ ਹੁੰਦਾ, ਇਹ ਹੁੰਦਾ ਇਹ ਸਾਰਾ ਵਿਜ਼ਨ ਤੇ ਹੁੰਦਾ, ਤੁਸੀਂ ਕਦੋਂ ਕਿਹੜੀ ਚੀਜ਼ ਕਿਵੇਂ ਦੇਖ ਰਹੇ ਹੋ। ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਊਈਂ ਲੰਘ ਜਾਂਦੀਆਂ ਨੇ, ਬਹੁਤ ਘੈਂਟ ਹੁੰਦੀਆਂ ਨੇ, ਆਪਾਂ ਦੇਖ ਹੀ ਨਹੀਂ ਪਾਉਂਦੇ। ਕਈ ਵਾਰ ਐਂ ਹੁੰਦਾ ਵੀ ਠੀਕ ਠਾਕ ਜਿਹੀਆਂ ਚੀਜ਼ਾਂ 'ਚੋਂ ਵੀ ਬੰਦਾ ਬਹੁਤ ਘੈਂਟ ਚੀਜ਼ਾਂ ਦੇਖ ਲੈਂਦਾ ਹੁੰਦਾ, ਬੰਦੇ ਦੇ ਨਜ਼ਰੀਏ ਤੇ ਹੁੰਦਾ। ਇੱਕ ਅੱਜ ਸੂਰਜ ਪਿੱਛੋਂ ਆ, ਵੀਡੀਓ ਦੀ ਕੁਆਲਿਟੀ ਤਾਂ ਇਹਦੀ ਘੱਟ ਆਊਗੀ ਫੋਨ ਨਾਲ, ਅੱਗੋਂ ਵਧੀਆ ਆਊਗੀ। ਇੱਧਰ ਤਾਂ ਉਹਦੇ ਦੇਵਤਾ ਵਿੱਚ ਪੈ ਗਿਆ, ਆਹ ਬੱਲਾਂ ਐਂ ਕਰੀ ਫਿਰਦਾ ਜਿਵੇਂ ਸੁਰਖੀ ਲਾਈ ਹੁੰਦੀ ਆ। ਇੱਧਰ ਘੈਂਟ ਆਉਂਦੀ ਆ ਪੂਰੀ। ਕਿੰਨਾ ਸੋਹਣਾ ਦਰਖਤ ਆ। ਚਾਹ।
ਆਰ ਪਾ ਰਿਹਾ, ਕਹਿੰਦੇ ਕੱਖ ਕੰਡੇ ਦੀ ਕੋਈ ਸੋਚ ਨਹੀਂ ਹੈ। ਰੇੜਿਆਂ ਦੀ ਜਗ੍ਹਾ ਤੇ ਰੇੜੀਆਂ ਹਰੇ ਆ, ਦੇਖੋ ਕਿੰਨਾ ਘੈਂਟ ਲੱਗਦਾ ਵਿਊ। ਨਹਿਰ ਵੇ ਮਿੱਤਰੋ, ਨਹਿਰ।
ਜਿਹੜਾ ਨਾ ਸਵੇਰ ਦਾ ਵਿਊ ਹੈ, ਉਹ ਸਾਰਿਆਂ ਤੋਂ ਵਧੀਆ ਹੈ, ਨਾਲੇ ਆਪਣੀ ਸਵੇਰ ਦੀ ਸੈਰ ਹੋ ਗਈ।
ਅੱਛਾ ਅੱਛਾ ਅੱਛਾ, ਇਸ ਵੈਰ ਦਾ ਕਿ ਦੁਪਹਿਰ ਦਾ?
ਇਹ ਦਰਮਿਆਨਾ ਜਿਹਾ ਲਾ ਲੈ।
ਇਹ ਤਾਂ ਸਵੇਰ ਦੀ ਹੈ ਕਹਿੰਦੇ, ਸੁਨੇਹਾ ਉੱਠਿਆ
ਉੱਠ ਅਸੀਂ ਜਾਂਦੇ ਚਾਰ
ਤੇਰੇ ਵਾਸਤੇ ਤਾਂ ਕਹਿੰਦੇ ਇਹੀ ਉਹ ਅੰਮ੍ਰਿਤ ਵੇਲਾ।
ਉੱਠ ਅਸੀਂ ਚਾਰ ਵਜੇ ਜਾਂਦੇ, ਉਹ ਸਾਡੇ 'ਚ ਕੋਈ ਸ਼ੱਕ ਨਹੀਂ, ਪਰ ਅਸੀਂ ਆਉਂਦੇ ਕਰਦੇ ਕੁਰਦੇ ਸਾਢੇ ਛੇ ਸੱਤ ਵਜਾ ਦਿੰਦੇ ਆ।
ਹਾਂ ਹਾਂ, ਜੇ ਨਹਿਰ 'ਚ ਪਾਣੀ ਹੋਇਆ ਨਾ ਕੇ ਦਿਖਾਈ ਓਏ।
ਨਾ ਬਈ, ਐ ਤਾਂ ਨਲੀਆਂ ਦਾ ਹੁਲਾ
ਨਾ ਕਿਉਂ ਹਟ ਜਾਣਗੀਆਂ। ਦੋ ਕਿਲੋਮੀਟਰ ਆ ਗਏ ਹੋਵਾਂਗੇ ਨਾ ਪਿੰਡੋਂ।
ਯਾਰੇ। गाइस, वहां की फोटो लेने वाली है। हम साइकिल पर यहाँ यहाँ पर जाते हैं डेली।
ਆ ਗਏ ਨਹਿਰ ਤੇ।
गाइस, हमें सपोर्ट करें।
ਸੱਚੀ ਹੈਗੇ ਆ ਪਾਣੀ ਹੋਇਆ ਅੱਜ ਤਾਂ।
वाओ, कितना अच्छा व्यू है।
ਆਇਆ ਅੱਗੇ ਆਇਆ ਉੱਥੇ। ਠੀਕ ਹੈ ਦੀ। ਇਹ ਵੀ ਨਹੀਂ ਯਾਰ ਅੱਡੇ ਆ। ਪਰਿੰਦਿਆਂ ਦੀਆਂ ਆਵਾਜ਼ਾਂ ਹੈ, ਸਿਰਾ ਲੱਗਿਆ ਪਿਆ। ਉਰੇ ਰੋਕਦੇ ਆ ਸਾਈਕਲ ਨੂੰ, ਇੱਕ ਦੋ ਲੈਂਡਸਕੇਪ ਕੱਢਦੇ ਆ। ਜੇ ਨਾਲ ਲੜਵਾ ਸੰਗਤੀ ਵਾਲਾ, ਜੇ ਨਾਲ ਲੜਵਾ ਸੰਗਤੀ ਵਾਲਾ, ਵਾਹ ਜੀ ਵਾਹ। ਫੋਟੋ ਘੈਂਟ ਆ ਰਹੀ ਆ, ਬਣਾਉਣੇ ਆ। ਡਰੋਨ ਵਾਲਾ ਵਿਊ ਲੈ ਕੇ ਦੇਖਦੇ ਆ ਨਹਿਰ ਦਾ, ਘੈਂਟ ਆਊਗਾ। ਬਸ ਚਿੜੀਆਂ ਚੁੜੀਆਂ ਨਾ ਪਿੱਛੇ ਪੈ ਜਾਣ।
ਬੈਟਰੀ ਲੋ ਹੋ ਗਈ ਫੋਨ ਦੀ,
ਫੋਨ ਦੀ
ਬੈਟਰੀ ਫੋਨ ਦੀ ਲੋ ਹੋ ਗਈ।
ਇਹ ਚਾਰਜ ਕਰਕੇ ਲਿਆਏ ਤੀ,
ਪਾਵਰ ਬੈਂਕ ਇਧਰ ਵੀ ਜੇਬ ਚ ਪਿਆ, ਉਹ ਲਾਉਣਾ ਚਾਰਜ ਤੇ।
ਫੇਰ ਤਾਂ ਠੀਕ ਆ। ਨਹੀਂ
ਕੱਲ ਤੋਂ ਇੱਕ ਤਾਂ ਛੋਟਾ ਬੈਗ ਲਿਆਉਂਗਾ ਯਾਰ ਮੈਂ।
ਹੁਣੇ ਅੱਕ ਗਿਆ।
ਨਾ ਆ ਬੈਗ ਥੋੜਾ ਜਿਹਾ ਤੰਗ ਕਰਦਾ, ਵੱਡਾ ਹੈ। ਆ ਦੇਖ ਤੂੰ ਫੋਟੋ ਦਿਖਾਵਾਂ ਖਿੱਚ ਕੇ ਲਿਆ।
ਐਂ ਤੰਗ ਹੋਣਾ ਪਿਆ ਕਰੂ। ਇਹਨਾਂ ਕੋ ਤੇਰੇ ਲਵੇ ਛਾਤੀ ਲਾਉਣ ਵਾਲਾ ਹੈਗਾ ਨਹੀਂ, ਮੇਰੇ ਵਾਲਾ ਕੰਮ ਹੁੰਦਾ।
ਆ ਦੇਖੀ
ਹੂੰ, ਸੋਹਣੀ ਆ।
ਤੇ ਇੱਕ ਆਹ, ਇੱਕ ਆਹ ਦੇਖ ਤੂੰ।
ਇਹ ਵੀ ਸੋਹਣੀ ਆ, ਪਰ ਇਹ ਉਹ ਅਭਿਆਸ ਤਾਂ ਤੇਰੀ ਫੋਟੋ ਤਾਂ ਉਰੋਂ ਲੈਣੀ ਆ ਜਿੱਥੋਂ ਮੈਂ ਲੈਤੀ ਉਰੋਂ ਲੈ।
ਹਾਂ ਹਾਂ, ਉਹ ਮੈਂ ਦੂਰੋਂ ਲੈਤੀ ਸੀ, ਪਰ ਬਾਈ ਆਪਣੇ ਤੋਂ ਲੈਂਜ ਛੋਟੇ ਨੇ।
ਹੂੰ,
ਬਾਈ ਬਣ ਕੇ ਕਿਰਪਾ ਸਾਰਿਆਂ ਨੂੰ।
ਟੰਡੋਲੀ ਵਾਲੇ ਪਾਸੇ ਵਿੱਚ ਦੀ ਪਾ ਜਾਂਗੇ ਆਪਾਂ। ਨਹਿਰ 'ਚ ਨਹੀਂ ਛਾਲ ਮਾਰਨੀ ਓਏ, ਨਹਿਰ 'ਚ ਨਹੀਂ ਛਾਲ ਮਾਰਨੀ। ਨਾ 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 ਨਾ, ਇਹ ਕੰਮ ਨਹੀਂ ਕਰਨਾ, ਕੈਮਰੇ ਲਵਾ ਦਾਂਗੇ ਤੈਨੂੰ।
ਚਾਲ ਜੀ ਚੋਲ ਚਾਲ ਚੋਲ ਜੀ ਉਰੇ ਵੀ ਥੋੜੀ ਥੋੜੀ।
ਕਹਿੰਦਾ ਡਰੋਨ ਕੱਢ ਇਹਦੇ ਪੁਲ ਦੇ ਥੱਲੋਂ ਦੀ। ਬਹੁਤ ਪੁਰਾਣਾ ਪੁਲ ਆ ਇਹ, ਅੰਗਰੇਜ਼ਾਂ ਨੇ ਬਣਾਇਆ ਹੋਇਆ। ਜਗ੍ਹਾ ਤਾਂ ਬਥੇਰੀ ਆ ਕੱਢਣ ਨੂੰ, ਪਰ ਐਂ ਆ ਵੀ ਕੱਢ ਕੇ ਵੀ ਕੀ ਮਿਲਣਾ, ਵਿੱਚ ਵਿੱਚ ਡਿੱਗਿਆ ਉਹੀ ਨੁਕਸਾਨ ਹੋ ਜਾਊਗਾ ਸਵਾ ਲੱਖ ਦਾ। ਬਾਕੀ ਦੇਖਾਂਗੇ ਚੱਲ, ਜੇ ਮੂਡ ਜਿਹਾ ਬਣਿਆ ਕੱਢ ਲਾਂਗੇ, ਨਹੀਂ ਕਾਹਨੂੰ ਚੌੜਬਾਜੀ ਕਰਨੀ ਆ, ਇਹ ਬਥੇਰਾ ਕੰਮ ਲੈਣਾ ਡਰੋਨ ਤੋਂ। ਜਦੋਂ ਚਾਰ ਪੈਸੇ ਵਧੀਆ ਲੱਗ ਗਿਆ ਹੁਣ ਫੇਰ ਕੱਢ ਲਿਆ ਕਰਾਂਗੇ, ਫੇਰ ਰਿਸਕ ਲਿਆ ਕਰਾਂਗੇ ਇਹ ਜਿਹੇ। ਦੇਖੋ ਐਂ ਕੱਢਣੇ ਪੈਂਦੇ ਨੇ ਸੀਨ। ਇਹ ਮੁੰਡਾ ਹਜੇ ਨਵੀਂ ਆ, ਲੱਗ ਰਿਹਾ ਕੱਢਣ ਕੁਛ ਨਾ ਕੁਛ ਬਣਾਉਂਦਾ ਵਿਜ਼ਨ। ਮਿਲੂਗਾ ਕੀ ਤੈਨੂੰ ਫਿਰ ਪੁਲ ਥੱਲੋਂ ਦੀ ਕੱਢ ਕੇ?
ਕੂਨ
ਸਕੂਨ। ਜੇ ਵਿੱਚ ਡੁੱਬ ਗਿਆ ਫੇਰ?
ਕੁਛ ਨਹੀਂ, ਐ ਨਹੀਂ ਡੁੱਬਦਾ, ਪੱਕੇ ਲੱਗੇ ਹੋਏ ਨੇ, ਕੱਢ ਲਾਂਗੇ।
ਤੈਰਨਾ ਆਉਂਦਾ ਤੈਨੂੰ?
ਹਾਂ, ਇੱਥੇ ਇੱਥੇ ਪਾਣੀ ਆ ਮੇਰੇ ਨਹਿਰ ਦਾ।
ਸਾ ਛਾਲ ਮਾਰਨੀ ਪਊ ਫਿਰ ਤੈਨੂੰ।
ਇੱਥੇ ਇੱਥੇ ਕੀ ਪਾਣੀ ਆ, ਕੋਈ ਜ਼ਿਆਦਾ ਡੂੰਘੀ ਨਹੀਂ ਹੈਗੀ ਇਹ।
ਅੱਛਾ, ਰਿਪੇਅਰ ਵੀ ਕਰਾ ਕੇ ਦੇਣਾ ਪਊ।
ਮੈਂ ਕਹਿਣਾ ਮੈਂ ਲੀੜੇ ਲੱਤੇ ਲਾ ਕੇ ਕੱਛੇ ਜਨਾ ਕਰੇ ਵਗ ਜਾਣੀ, ਪੱਤੇ ਲਾ ਕੇ ਵਗ ਜੂ।
ਵਗ ਜਾ ਆ ਫਿਰ, ਸਲਾਹਾਂ ਤਾਂ ਸਿੱਧੀਆਂ ਦੇ ਦੇ।
ਨਾ ਪੁੱਠੀ ਠੀਕ ਨੇ ਹਲੇ।
ਚੱਲ ਪੁੱਠੀ ਸਲਾਹ ਦੇ ਰਿਹਾ।
ਮੈਂ ਲੈ ਲਿਆ ਕਰਾਂ।
ਵੀ ਤੇਰੇ ਮੈਂ ਇੱਕ ਦੇਖ ਕੇ ਜਾਈ। ਅਕਬਰਪੁਰ ਕਿ ਨਹੀਂ ਚੱਲਾਂਗੇ ਓਏ ਸੱਚਾ।
ਉਹ ਉੱਥੇ
ਚੱਲ ਚੱਲੀਏ ਕੱਚੇ ਰਸਤੇ।
ਆ ਫੋਟੋ ਚਲਾਈ
ਲੈ ਜਿੰਨੀ ਮਰਜ਼ੀ ਫੋਟੋਆਂ। ਹਾਂ ਹਾਂ, ਟੰਡੋਲੀ ਵੀ ਚਲੀ ਜਾਂਦੇ ਆ। ਨਾਲੇ ਸਾਈਕਲ ਚਲਾਏ ਹੋ ਜੂ, ਨਾਲੇ ਕੋਈ ਵੀਡੀਓ ਲੱਭ ਜੂ। ਮੈਥੋਂ ਸੜਕ ਤੇ ਨਹੀਂ ਇੰਨੀਆਂ ਬਣਦੀਆਂ ਹੈਗੀਆਂ, ਮੈਨੂੰ ਕੱਚੇ ਪੈਸਿਆਂ ਤੇ ਜਾਂ ਖੇਤਾਂ 'ਚ ਮੈਥੋਂ ਵਧੀਆ ਆ ਜਾਂਦੇ ਫੋਟੋਆਂ। ਸੜਕ ਤੇ ਤਾਂ ਇੰਨਾ ਕੁਛ ਮਿਲਿਆ ਨਹੀਂ ਨੂੰ ਸਾਲਾ ਇੱਧਰ।
ਆ ਬੱਸ ਵਰਗਾ ਪਾਣੀ ਮੋਟਰ ਦਾ।
ਹਾਂ।
ਸੱਚ ਬਾਈ।
ਹਾਂ।
ਗਾਹਾਂ ਕਿੱਥੇ ਕਿਵੇਂ ਜਾਵਾਂਗੇ?
ਕਿਉਂ?
ਗਾਹਾਂ ਫਿਰ ਪੱਟੀ ਪਈ ਆ ਸਾਰੀ ਸੜਕ।
ਫਿਰ ਕੀ ਹੁੰਦਾ ਅਗਲੇ ਗਾਹਾਂ ਉਹ ਸ- ਉਹ ਸੜਕ ਦੂਜੀ ਸੜਕ ਹੈਗੀ ਆ।
ਕਿਹੜੀ ਬਣਾ?
ਕਾਹਨੂੰ ਪੱਟੀ ਪਈ ਆ, ਇਹਦੇ ਵਾਂਗੂ ਬਣਾਈ ਪਈ ਆ। ਨਾਲੇ ਸਾਈਕਲ ਨੇ ਤਾਂ ਵਗੇ ਜਾਣਗੇ। ਸੜਕਾਂ ਸੁੜਕਾਂ ਦਾ ਇਹ ਪੰਗਾ, ਦਰਖਤ ਪੱਟ ਜਾਂਦੇ ਨੇ ਸਾਈਡਾਂ ਵਾਲੇ ਸਾਲੇ। ਦੋ ਪਲ ਬਹਿ ਜਾ ਕੋਲ ਵੇ। ਚੀਜ਼ ਤਾਂ ਸੋਹਣੀ ਆ ਯਾਰ, ਪਰ ਸਾਲਾ ਮੇਰਾ ਫੋਨ ਭਾਰਾ ਜ਼ਿਆਦੇ ਆ, ਐਂ ਜੇ ਹੁੰਦਾ।
ਕੁਛ ਨਹੀਂ ਹੁੰਦਾ, ਕੱਸ ਦੇ। ਇਹ ਆ ਕੱਸ ਦੇ ਤਾਂ ਬਸ ਸੈੱਟ ਆ, ਕਿਧਰੇ ਨਹੀਂ ਜਾਂਦਾ।
ਭਾਰੇ ਫੋਨਾਂ ਦੇ ਵੀ ਨੁਕਸਾਨ ਨੇ।
ਆਹ ਚੱਕਰ ਹਲੇ ਹੌਲੀ ਹੌਲੀ ਅੜਕ ਪਰ ਐ ਵੀ GoPro ਸਹੀ ਰਹੂ ਇਹਦੇ ਤੇ,
ਹਾਂ, ਫਿਰ ਉਹ ਵਾਈਡ ਜ਼ਿਆਦਾ ਹੁੰਦਾ, ਹਰੇਕ ਚੀਜ਼ ਦਾ ਆਪਦਾ ਆਪਦਾ ਉਹ ਹੁੰਦਾ।
ਨਾਲੇ ਹਲਕਾ ਹੁੰਦਾ ਥੋੜਾ ਜਿਹਾ।
ਹੂੰ। ਦੋ ਪਲ ਬਹਿ ਜਾ ਕੋਲ ਵੇ ਮੇਰੇ ਦਿਲਾਂ ਦੀਆਂ। ਸੜਕ ਤੇ ਲਿਆ ਤੀ ਰੋਟੀ ਹੈ।
ਭਾਈ ਸਾਡੀ ਵੀ ਕਰਦਾ ਮੂਵੀ।
ਐ ਤੁਹਾਡੀ ਕਰ ਲੈਣਾ
ਕਰ ਲੈਨੇ ਆ ਜੀ।
ਕਿਹੜਾ ਪਿੰਡ ਬਾਈ ਆਪਣਾ?
ਜਨਾਲ।
ਠੀਕ ਹੈ ਬਾਈ, ਚਲੋ ਕਰੋ ਕੰਮ, ਥੋੜੀ ਥੋੜੀ ਮੂਵੀ ਬਣਾਈਏ। ਜਿਹੜਾ ਬਾਸ ਜਿਹੜਾ ਆਪਣੇ ਭਾਈ ਨੇ ਆ ਲੜ ਜਾਂਦਾ ਬੂਗਾ ਸਾਰਾ ਆ ਲੜਦਾ ਕਹੀਂ ਦਾ। ਹੂੰ।
ਹੋਰ ਖਿੱਚ ਲਈ ਜੀ ਇੱਕ ਅੱਧੀ।
ਥੋੜੀ ਖਿੱਚ ਲੈ, ਖਿੱਚ ਲੈ, ਕੋਈ ਖਿੱਚ ਲੈਣੇ ਬਸ ਵੀ ਤੇਰਾ ਕੋਈ ਮਤਲਬ ਹੈ।
ਆਈ ਖੜੇ ਰਹੇ, ਇਹ ਤੋਂ ਬਾਅਦ ਮੈਂ ਖਿੱਚਣਾ।
ਇਹ ਕਿ ਤੈਨੂੰ ਹੈਗਾ ਪੰਜ ਰੁਪਏ ਫੋਟੋ ਦੇ।
ਇੱਕ ਮਿੰਟ, ਮਾੜਾ ਜਿਹਾ ਇਕੱਠੇ ਹੋ ਕੇ ਮੋਢੇ ਨਾਲ ਹੱਥ ਧਰ ਕੇ ਖਿਚਾ ਲਓ ਇੱਕ ਫੋਟੋ।
ਆ ਜਾ ਰੋ ਕੱਲੇ ਤੂੰ ਬਾਅਦ ਤੂੰ ਲਵੇ ਲੱਗ।
ਇਹ ਬਾਈ ਨੂੰ ਸ਼ੌਂਕ ਆ ਨਾ ਫੋਟੋ ਦਾ, ਮੈਨੂੰ ਲੱਗਦਾ ਸਭ ਤੋਂ ਵੱਧ।
ਜਿਹੜੇ ਮੈਨੂੰ।
ਹਾਂ ਸੋਨੂੰ ਜੀ, ਦੇਖ ਲਓ ਆਪਦੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਹਾਂ ਜੀ, ਹਾਂ, ਠੀਕ ਹੈ ਜੀ, ਧੰਨਵਾਦ ਜੀ।
ਹੂੰ, ਸਾਡੀ ਸਾਈਕਲ ਵਾਲੀ।
ਹੌਲੀ ਹੌਲੀ ਸੁਭਾਅ ਜੇ ਪਊ ਇਹਦਾ।
ਹੂੰ, ਮੇਰਾ ਫਿਰ ਬੈਲਟਾਂ ਬੁਲਟਾਂ ਵੀ ਕਸੀਆਂ ਜਾਂਦੀਆਂ ਹੋਣਗੀਆਂ।
ਹਾਂ, ਇੱਕ ਫੋਨ ਜ਼ਿਆਦੇ ਭਾਰੀ ਨੇ ਆਪਣੇ।
ਹੂੰ, ਹਾਂ, ਫੋਨ ਜ਼ਿਆਦਾ ਭਾਰੀ ਨੇ।
ਅੱਜ ਖਾਸੇ ਟਾਈਮ ਬਾਅਦ ਨਿਕਲੇ ਦੀ ਘਰੋਂ ਤੇ ਬਹੁਤਾ ਕੁਛ ਤਾਂ ਨਹੀਂ ਮਿਲਿਆ, ਪਰ ਐਂ ਬਹਾਨੇ ਨਾਲ ਮੈਨੂੰ ਲੱਗਦਾ ਚਾਰ ਪੰਜ ਕਿਲੋਮੀਟਰ ਸਾਈਕਲ ਚਲਾਇਆ ਗਿਆ। ਤੇ ਖੇਤਾਂ ਦੇ ਨਜ਼ਾਰੇ ਜਿਹੜੇ ਕਰਾਂਗੇ ਤੁਹਾਡੇ, ਉਹੀ ਠੀਕ। ਅੱਜ ਬਾਹਲਾ ਕੁਛ ਨਹੀਂ ਹੈਗਾ ਇਹਦੀ ਫੋਟੋਆਂ ਖਿੱਚਣ ਨੂੰ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਰੂਟ 'ਤੇ ਤੁਹਾਨੂੰ ਕੋਈ ਕੋਈ ਘੈਂਟ ਘੈਂਟ ਚੀਜ਼ਾਂ ਮਿਲਣਗੀਆਂ, ਮਤਲਬ ਵੀ ਫੋਟੋ ਫੋਟੋ ਖਿੱਚਣ ਨੂੰ ਜਾਂ ਵੀਡੀਓ ਬਣਾਉਣ ਨੂੰ। ਦੇਖਣ ਨੂੰ ਤਾਂ ਹਮੇਸ਼ਾ ਤੁਹਾਨੂੰ ਕੁਛ ਨਾ ਕੁਛ ਚੰਗਾ ਮਿਲਦੀ ਮਿਲਦਾ ਹੁੰਦਾ ਹੈਗਾ। ਤੇ ਆਹੀ ਅੱਜ ਕੁਛ ਖੇਤ ਦੇਖੇ, ਨਹਿਰਾਂ ਮਾਰੀ ਗਏ ਗੇੜੇ, ਗੱਲਾਂ ਮਾਰੀ ਗਏ। ਉਹੀ ਹੈ ਵੀ ਕਦੇ ਕਦੇ ਘਰੋਂ ਬਾਹਰ ਨਿਕਲਣੀ ਵਧੀਆ ਹੁੰਦਾ, ਚਾਹੇ ਫੋਟੋ ਵੀਡੀਓ ਮਿਲਣ ਚਾਹੇ ਨਾ ਮਿਲਣ, ਕੋਈ ਯਾਦਾਂ ਜਾਂ ਕਸਰਤ ਜ਼ਰੂਰ ਹੋ ਜਾਂਦੀ ਸਾਈਕਲ ਚਲਾ ਕੇ। ਫਿਰ ਦਿਨ ਅੱਗੇ ਚੰਗਾ ਜਿਹਾ ਲੰਘਦਾ, ਕਿੱਥੇ ਬੰਦਾ ਸਾਰਾ ਦਿਨ ਘਰੇ ਬੈਠਾ ਰਹੇ। ਕਈ ਵਾਰ ਘਰੋਂ ਨਿਕਲੀਏ ਵਧੀਆ ਗੱਲ ਹੋ ਜਾਂਦੀ ਆ।